ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ। ਚੰਗੀ ਇੱਕ ਝੋਟੀ ਲੈ ਕੇ ਆਇਆ ਵੀਰ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੋਂ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਈ, ਵਧੀਆ।
ਵਧੀਆ ਵਧੀਆ ਵੀਰ ਜੀ, ਵਧੀਆ।
ਤਾਂ ਵੀਰੇ ਨਾਂ ਦੱਸਿਓ।
ਨਾਮ ਵੀਰ ਜੀ ਆਪਣਾ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ 8195020851।
ਤਾਂ ਤਾਜ਼ੀਆਂ ਸੂਈਆਂ ਵੀਰੇ ਵੈੜਾਂ ਆ ਗਈਆਂ ਅੱਜ,
ਹਾਂਜੀ ਹਾਂਜੀ, ਤਾਜੀ।
ਤਾਜ਼ੀਆਂ ਸੂਈਆਂ ਭਾਈ,
ਚੰਗੇ ਰਿਕਾਰਡ ਵਾਲੀਆਂ।
ਹਾਂਜੀ ਹਾਂਜੀ, ਚੰਗੇ ਰਿਕਾਰਡ ਵਾਲੀ।
ਚੰਗੇ ਰਿਕਾਰਡ ਵਾਲੀਆਂ ਭਾਈ, ਬਹੁਤ ਚੰਗੇ।
ਉਧਰ ਪਸ਼ੂ ਜਲਦੀ ਗਏ ਫਿਰ?
ਉਦੋਂ ਭਾਈ 1.5 ਘੰਟੇ ਪਸ਼ੂ ਭਾਈ ਮੁੱਕ ਗਏ ਉਦੋਂ।
ਕਿਆ ਬਾਤ ਆ। ਰੇਟ ਜੀ ਹੈ ਜੀ ਤੁਹਾਡਾ?
ਰੇਟ ਭਾਈ ਜਾਇਜ਼ ਹੀ ਹੁੰਦਾ, ਹੁਣ ਵੀ ਜਾਇਜ਼ ਹੀ ਕਰਨਾ ਆਪਾਂ ਨੇ।
ਕਿਆ ਬਾਤ ਹੈ।
ਹਾਂਜੀ।
ਤੁਰ ਫਿਰ ਕੇ ਪਸ਼ੂ ਤੁਸੀਂ ਲੈਂਦੇ ਹਨਾ ਭਾਣਾ?
36 ਪਿੰਡ ਭਾਈ ਫਿਰ ਕੇ ਪਸ਼ੂ ਲਈਦਾ।
ਕਿਆ ਬਾਤ ਹੈ ਜੀ,
ਚਾਹੇ ਭਾਈ ਵੀਡੀਓ ਲੇਟ ਹੋ ਜਾਂਦੀ, ਆਪਣੀ ਡੰਗਰ ਲੈਣਾ ਨਾ ਚੰਗਾ ਲੈਣਾ, ਚੰਗਾ ਲੈਣਾ ਭਾਈ।
ਚੰਗਾ ਲੈਣਾ। ਤਾਂ ਅੱਗੇ ਵੀਰਾ ਕਹਿੰਦਾ ਵੈੜਾਂ ਲੈਣੀਆਂ ਲੈਣੀਆਂ ਵੀ ਵੱਛੀ ਵਾਲੀਆਂ ਤੇ ਲੈਣੀਆਂ ਵੀ ਭਾਣਾ, ਹਨਾ ਜੀ?
ਹਾਂਜੀ ਹਾਂਜੀ, ਬੱਚੇ ਨਾਲੇ ਇਹ ਆ ਕਿ ਆਪਾਂ ਇਹ ਨਹੀਂ ਕੋਈ ਲਾ ਕੇ ਲੁਕਾ ਕਿ ਕਿੰਨੇ ਦਿਨਾਂ ਦੀ ਸੂਈ, ਕਿਵੇਂ ਵੀ ਕੋਈ ਜਾ ਕੇ ਆਪਣੇ ਘਰ ਬੌਲਾ ਪੀਵੇ।
ਬਿਲਕੁਲ
ਆ ਪਰਸੋਂ ਸੂਈ ਆ, ਆ ਰਾਤੀ ਸ਼ਾਮੀ ਸੂਈ ਆ।
ਆਹ ਗਿੱਲੇ ਨਾੜੂ ਜੇ, ਆ ਗਿੱਲੇ ਨਾੜੂ ਜੇ।
ਠੀਕ ਹੈ।
ਹਾਂਜੀ ਹਾਂਜੀ
ਤਾਂ ਵੀਰੇ ਕਰੀਏ ਸ਼ੁਰੂ।
ਹਾਂਜੀ ਹਾਂਜੀ।
ਹਾਂਜੀ, ਕਰੋ।
ਹਾਂਜੀ, ਆਹ ਪਹਿਲੇ ਨੰਬਰ ਵਾਲੀ ਵੈੜ ਬਾਰੇ ਦੱਸਿਓ।
ਇਹ ਭਾਜੀ ਪਰਸੋਂ ਦੀ ਸੂਈ ਆ, ਜਾਣੀ ਕਿ ਹੁਣ ਇਹਦੇ ਥੱਲੇ ਕੋਈ 13 ਤੋਂ 14 ਕਿਲੋ ਬੋਲਾ ਹੋਏਗਾ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਚਵਾ ਚੂ ਬੜਾ, ਮਗਰ ਵੱਛੀ ਬਹੁਤ ਟੌਪ ਦੀ
ਬੱਚਾ ਕੀ ਪਾ ਲਿਆ ਨੇ ਵੀਰੇ?
ਵੱਛੀ ਭਾਈ ਬਹੁਤ ਚੰਗੀ,
ਦਿੱਤੀ, ਸਨੋਮੈਨ ਦੀ ਵੱਛੀ ਆ।
ਤਾਂ ਚਵਾ ਕਿਵੇਂ ਦਾ ਨਿਕਲਿਆ ਵੀਰੇ?
ਚਵਾ ਮੈਂ ਕਹਿੰਦਾ ਇੱਕ ਨੰਬਰ ਧਾਰ ਹੋਏਗੀ, ਮਾਲ ਦੇ ਧਾਰ ਵਿਖਾ ਦਿਓ ਥੱਲੇ।
ਕਿਆ ਬਾਤ ਆ। ਤਾਂ ਸਿਰੇ ਲੱਗਿਆ ਵੀਰੇ।
ਬਹੁਤ ਚੰਗੀ ਭਾਈ, ਬਹੁਤ
ਤਾਂ ਵੀਰੇ ਹੁਣ ਬੋਲਾ ਕਿੰਨਾ?
ਬੋਲਾ ਕੋਈ ਹੁਣ 14 ਕਿਲੋ ਹੈਗਾ ਵਾ।
ਤੇ ਖੋਲੋ ਵੀਰੇ, ਤੋਰਾ ਵਿਖਾਈਏ। ਵੇਖੋ ਵੀਰੇ, 14 ਲੀਟਰ ਬੋਲਾ ਆ ਗਿਆ। ਬਹੁਤ ਸੋਹਣੀ ਵੈੜ ਆ, ਮਗਲੇ ਵੱਛੀ ਵੀ ਚੰਗੇ ਸੀਮਨ ਦੀ ਵੀਰੇ ਪਾ ਲਈ। ਤਾਂ ਥਣ ਚੈੱਕ ਕਰ ਲਓ, ਕਿਆ ਬਾਤ ਹੈ ਜੀ। ਗੁਲਾਬੀ ਗੁਲਾਬੀ ਥਣ ਆ ਗਿਆ, ਐ ਲੰਮਾ ਲੰਮਾ ਥਣ ਆ ਵੀਰੇ, ਲੰਮੀ ਬੇਲ ਆ ਵੈੜ ਦੀ, ਵੱਡੀ ਵੈੜ ਆ ਵੀਰੇ, ਨਿੱਕੀ ਨਾ ਕੋਈ ਮੰਨ ਕੇ ਚੱਲਿਓ, ਸੋਹਣੀ ਵੈੜ ਆ, ਲੇਵੇ ਬਾਜ ਆ। ਬੋਲਾ ਵੀ ਵੀਰ ਸਟਾਰਟਿੰਗ ਤੋਂ ਚੰਗਾ ਦੱਸਦਾ ਪਿਆ।
ਬਹੁਤ ਚੰਗੀ।
ਤੁਰਦੇ ਤੁਰਦੇ ਵੀਰੇ
ਆ ਜਾ, ਲੈ ਲੈ।
ਆਇਓ ਆਇਆ ਪੁੱਤ ਆਇਆ।
ਬਹੁਤ ਸ਼ੌਕੀਨ ਵੈੜ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਵੈੜ?
ਮੁੱਲ ਤੇ ਭਾਈ ਇਹੋ ਜਿਹੀਆਂ ਵੱਛੀਆਂ ਨਾ ਮੰਗੀ ਜਾਂਦੇ ਬਾਹਰ 70 75, ਅਸੀਂ 70 75 ਨਹੀਂ ਕਰਨਾ,
ਹਾਂਜੀ ਠੀਕ ਹੈ ਜੀ, ਜਾਇਜ਼ ਹੀ ਆਂਦੇ ਹੋ ਫਿਰ।
ਜਾਇਜ਼ ਹੀ ਕਰਨਾ ਭਾਜੀ ਉਦਣ ਵਰਗਾ।
ਕਿਆ ਬਾਤ ਹੈ। ਬੋਲੋ ਵੀਰੇ।
68,000 ਦੀ ਵੱਛੀ ਦੇ ਦਾਂਗੇ ਅੱਜ, 68,000 ਦੀ ਦੇ ਦਾਂਗੇ।
ਹਾਂ ਨਾ ਕਿੰਨੇ ਦੀ?
68 ਦੇ ਵਿੱਚ ਆਈਏ 65,000 ਦੀ ਵੱਛੀ ਦੇ ਦਾਂਗੇ।
68,000 ਦੀ। 65,000 ਦੀ?
ਹਾਂਜੀ, 65।
ਕਿਆ ਬਾਤ ਆ।
ਜਿਹੜਾ ਵੀਰ ਦੂਰੋਂ ਦੂਰੋਂ ਆਏਗਾ ਕਰ ਦਾਂਗੇ ਹੁਣ ਮਾਨ ਤਾਨ।
ਠੀਕ ਹੈ ਵੀਰੇ।
63,000 ਦੀ ਵੱਛੀ ਦੇ ਦਾਂਗੇ ਭਾਜੀ।
63 ਦੀ?
ਹਾਂਜੀ,
ਟ੍ਰੇਨ ਦਾ ਵੀ ਜੋਬਨ ਵਿੱਚ ਹਜ਼ਾਰ ਛੋੜ ਗਾੜੀ ਦਈਏ, 61,000 ਦੀ ਦੇ ਦਿਓ ਭਾਜੀ, 61,000 ਦੀ ਲੈ ਜਾਓ।
ਕਿਆ ਬਾਤ ਹੈ ਜੀ,
ਮਾਮਾ ਹਜ਼ਾਰ ਜੋੜ ਕਰੀਏ, 62 ਹੁੰਦਾ 61।
ਅੱਜ ਡਾ ਮੈਂ ਖੁੱਲੇ ਭਾਈ ਮਾਰ ਦੇਣੇ ਆ।
ਚੱਲ ਕੋਈ ਨਹੀਂ ਯਾਰ, ਜੇ ਕਹਿ ਤਾਂ 61,000 ਦੇ ਦਾਂਗੇ, ਉਹਦੇ ਮੂੰਹੋਂ ਨਿਕਲ ਗਿਆ ਫਿਰ।
ਕਿਆ ਬਾਤ ਹੈ ਜੀ। ਹੁਣ ਵੀਰੇ ਹਾਂ ਨਾ ਕਿੰਨੇ ਦੀ ਹੋ ਗਈ?
ਹੈਲੋ, ਇੱਧਰ ਕਿੰਨੇ ਦੀ ਹਾਂ ਨਾ ਹੋ ਗਈ ਹੁਣ?
61,000 ਦੀ।
61,000 ਦੀ।
ਮੈਂ ਦੇਣੀ 61,000 ਦੀ ਹੈ।
ਠੀਕ ਹੈ, ਵੇਖੋ ਵੀਰਿਓ 61,000 ਦੀ ਵੈੜ ਹੋ ਗਈ, ਮਗਰ ਵੱਛੀ ਆ ਗਈ ਆ। ਚੰਗਾ ਸੋਹਣਾ ਥਣ ਲੱਗਿਆ, ਚੰਗੀ ਵੈੜ ਆ ਗਈ ਵੀਰਿਓ। ਚੰਗੇ ਸੀਮਨ 'ਚ ਬੱਚਾ ਪਾਇਆ ਇਹਨੇ। ਤਾਂ ਵੀਰੇ ਦੁੱਧ ਤਾਂ ਫਿਰ ਚੰਗਾ ਚਵਾਜੂ, ਕਿਵੇਂ ਥਣ ਥੁਣ ਵਧੀਆ ਲੱਗਿਆ ਹਨਾ?
ਇਹ ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਆ ਵੀਰੇ, ਸੋਹਣੀ ਵੈੜ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ।
ਤਾਂ ਦੁੱਧ ਵੀ ਵੀਰੇ ਫਿਰ ਇਹ ਦੁੱਧ ਸੂਆ ਕਿੰਨਵਾਂ ਆ ਗਿਆ?
ਸੂਆ ਦੂਜਾ, ਦੁੱਧ 18-19 ਕਿਲੋ ਰਮਾਨ ਨਾਲ ਵੱਛੀ ਭਰੂਗੀ।
ਕਿਆ ਬਾਤ ਹੈ।
ਹਾਂਜੀ
ਤਾਂ ਵੇਖੋ ਵੀਰੇ, ਇੱਕ ਵਾਰੀ ਫੇਸ ਕੁਆਲਿਟੀ ਵੀ ਇਹਦੀ ਚੈੱਕ ਕਰ ਲਿਓ,
ਹਾਂਜੀ। ਬੱਚਾ ਤੇ ਵੇਖੋ
ਸੋਹਣੀ
ਸੋਹਣੀ ਵੈੜ ਆ ਗਈ।
ਜਿਹੜਾ
ਭਾਜੀ ਵੈੜ ਸੋਹਣੀ ਹੈ ਜੀ,
ਕਿਆ ਬਾਤ ਹੈ ਜੀ, ਬੱਚੇ ਚੰਗੇ ਸੀਮਨ ਦਾ ਪਾ ਲਿਆ ਹਨਾ।
ਮਗਰ ਬੱਚਾ ਜਿਹੜਾ ਦੇਤਾ ਨਾ। ਹਾਂਜੀ,
ਬਹੁਤ ਚੰਗਾ।
ਤਾਂ ਮੇਨ ਗੱਲ ਤਾਂ ਵੀਰੇ ਪਸ਼ੂ ਹੁੰਦਾ ਥਣ ਭਾਂਡੇ ਦਾ, ਥਣ ਚੰਗਾ ਲੱਗਿਆ ਹੋਵੇ ਹਨਾ, ਤਾਂ ਕਿਆ ਬਾਤ ਹੈ ਜੀ, ਸਿਰਾ ਹੀ ਲੱਗਾ।
ਸਨੋਮੈਨ ਦੀ ਵੱਛੀ ਹੈ। ਹਾਂਜੀ, ਖਾਣ ਕੋਈ ਨਿਆਣਾ ਚੋਲੇ ਭਾਵੇਂ ਜਾ ਸਕੇ।
ਇਹ 62 61 ਦੀ ਹੋ ਗਈ ਹਨਾ ਵੀਰੇ,
ਹਾਂਜੀ, 61 ਦੀ 61।
61 ਦੀ, 61 ਦੀ, 61।
ਕਿਆ ਬਾਤ ਹੈ। ਬਾਕੀ ਵੀਰੇ ਫੋਨ ਲਾਉਣ ਮੋੜ ਆਉਣਾ, ਛੋੜ ਛੱਪਾ ਕਰ ਦਿਓ ਵੀਰੇ, ਖੁੱਲਾ
ਨਹੀਂ ਨਹੀਂ, ਮੈਂ ਤਾਈਓ ਭਾਜੀ ਮੈਂ 61,000 ਦੀ ਕਹਿ ਤਾ ਸੀ, ਨਾ ਜਾਣ ਵਾਲੇ ਮੁੱਲ ਨਹੀਂ ਕਰਨੇ।
ਨਹੀਂ ਭਾਜੀ।
ਛੋੜ ਛੱਪਾ ਵੀਰੇ ਕਰ ਦਿਓ।
ਹਾਂਜੀ ਹਾਂਜੀ।
ਹਾਂਜੀ,
ਠੀਕ ਹੈ ਜੀ। ਤਾਂ ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ ਵੀਰੇ।
ਇਹ ਭਾਜੀ ਰਾਤੀ ਸ਼ਾਮੀ ਸੂਈ ਵੱਛੀ ਅਜੇ ਗਿੱਲਾ ਹੀ ਨਾ ਰੂਆ ਵੇਖੋ ਭਾਵੇਂ। ਮਗਰ ਐਰ ਸ਼ਹਿਰ ਵੱਛੀ ਦਿੱਤੀ, ਆਪ ਵੀ ਐਰ ਸ਼ਹਿਰ।
ਐਰ ਸ਼ਹਿਰ ਚ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤਾਂ ਵੀਰੇ ਹੁਣ ਕਿੰਨਾ ਕੁ ਦੁੱਧ ਇਹ ਵੈੜ ਚ ਵਾਜੂ?
ਦੁੱਧ ਵੱਛੀ ਰਮਾਨ ਨਾਲ 16 ਕਿਲੋ ਦੀ ਚਵਾਊਗੀ, 16 17।
16 ਕਿਲੋ ਦੀ ਚਵਾਈ ਕਰਾ ਜੂ।
ਹਾਂਜੀ, ਨਾਰਾਂ ਵੇਖੋ ਲੇਵੇ ਦੀਆਂ ਕਿਵੇਂ ਆ, ਫਾਰਮ ਚੋਂ ਲਈ ਆਪਣੇ ਲਾਗੋਂ ਹੀ ਨਾਲ ਦੇ ਪਿੰਡ।
ਕਿਆ ਬਾਤ ਹੈ। ਵੇਖੋ ਵੀਰੇ, ਚੈੱਕ ਕਰ ਲਿਓ, ਸੋਹਣਾ ਥਣ ਲੱਗਿਆ ਹਜੇ ਭਲਾਂ ਦੇ ਵਿੱਚ ਕੁਝ ਹਨਾ ਜੀ।
ਹਾਂਜੀ ਹਾਂਜੀ ਹਾਂਜੀ। 12 ਕਿਲੋ ਬੋਲਾ ਹੀ ਆ। ਹਾਂਜੀ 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 ਹਾਂਜੀ।
ਤਾਂ ਵੱਡੀ ਵੈੜ ਆ। ਤਾਂ ਖੋਲੋ ਵੀਰੇ, ਤੋਰੋ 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 ਜੀ।
ਖੋਲ ਕੇ ਵਿਖਾ ਓਏ।
ਵੇਖੋ ਵੀਰੇ, ਸੋਹਣੀ ਵੈੜ ਆ ਗਈ ਆ, ਤਾਂ ਵੱਡੇ ਪੱਲੇ 'ਚ ਆ।
ਉਹ ਬੱਚੇ ਦੀ ਖੁੱਲ ਗਈ ਆ ਬੱਚਾ,
ਬੱਚੇ ਦੀ ਗੱਲ ਕਰੀਏ ਤੇ ਵੀਰੇ ਚੰਗੇ ਸੀਮਨ ਦਾ ਬੱਚਾ ਇਹਨੇ ਪਾਲਿਆ।
ਬੱਚੀ ਖੁੱਲ ਗਈ ਮੰਮਾ।
ਮਗਰ ਵੀਰ ਕਹਿੰਦਾ ਕਿ ਵੱਛੀ ਆ ਗਈ ਆ, ਐਰ ਸ਼ਹਿਰ 'ਚ ਬੱਚਾ ਪਾਇਆ ਇਹਨੇ, ਲਾਲ ਡੱਬੀ ਆ ਗਈ ਆ, ਮਗਰ ਬੱਚਾ ਵੀਰੇ ਆ ਗਿਆ, ਚੈੱਕ ਕਰ ਲਓ।
ਔਰ ਰੁਕ ਜਾ।
ਹਾਂਜੀ।
ਤੋਰੋ ਜੀ।
ਬੱਚੀ ਭਾਜੀ ਬਹੁਤ ਟੌਪ ਦੀ ਮਗਰ ਜਿਹੜੀ। ਹਾਂਜੀ, ਆਹ ਵੇਖੋ।
ਠੀਕ ਆ ਜੀ,
ਹਾਂਜੀ, ਵਿਖਾਓ ਵੈੜ।
ਤੋਰੋ ਜੀ। ਵੇਖੋ ਵੀਰੇ, ਉਹ ਵੱਡੇ ਪੱਲੇ 'ਚ ਵੈੜ ਆ, ਸੋਹਣੀ ਸੁਨੱਖੀ ਵੈੜ ਆ।
ਬਹੁਤ ਕੱਦ ਕਾਠ ਦੀ ਸੋਹਣੀ ਭਾਜੀ,
ਤੋਰੋ ਤੋਰੋ ਵੀਰੇ, ਤੋਰੋ, ਮਾਰੋ।
ਬਹੁਤ ਕੱਦ ਕਾਠ ਦੀ ਭਾਜੀ।
ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਵੈੜ ਦਾ, ਸੋਹਣੀ ਵੈੜ ਆ, ਲੇਵਾ ਲੂਵਾ ਚੰਗਾ ਵੀਰੇ, ਤਲੇ ਦਰ ਲੱਗਿਆ।
ਹਾਂਜੀ ਹਾਂਜੀ।
ਲੈ ਆਓ।
ਆਇਆ ਦੇਖੋ ਭਾਜੀ, ਕੁਆਲਿਟੀ ਚੈੱਕ ਕਰੋ।
ਇਹਦਾ ਵੀ ਭਾਜੀ ਚਵਾ ਜੋ ਬਹੁਤ ਨਰਮ ਆ, ਮਤਲਬ ਠੰਡੀ ਆ ਵੇਖੋ। ਇਹ ਨਹੀਂ ਵੀ।
ਠੀਕ ਆ ਵੀਰੇ। ਤਾਂ ਵੀਰੇ ਦੁੱਧ ਕਿੰਨਾ ਚਵਾਜੂ ਵੈੜ ਹੈ?
ਦੁੱਧ ਵੱਛੀ 16 17 ਕਿਲੋ ਰਮਾਨ ਨਾਲ ਚਵਾਓ,
ਹਾਂਜੀ,
16 17 ਕਿਲੋ ਰਮਾਨ ਨਾਲ ਚਵਾਈ ਜਾਊਗੀ ਵਿੱਚ।
ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰੇ ਮੁੱਲ
ਐਰ ਸ਼ਹਿਰ ਇਹ ਤੁਹਾਨੂੰ ਪਤਾ ਇਹਦੀ ਫੈਟ ਵੀ ਕਿੰਨੀ ਹੁੰਦੀ ਹੈ।
ਨਾ ਫੈਂਟ ਦੀ
ਇਹ ਤੇ ਜਰਸੀ ਮਤਲਬ ਘੱਟ ਲੱਭਦੀ, ਤਦ ਹੀ ਆਪਾਂ ਇਹੋ ਜਿਹਾ ਇੱਕ ਅੱਧਾ ਨਗ ਲੈ ਕੇ ਆਈਦਾ ਜ਼ਰੂਰ।
ਮੁੱਲ ਵੀਰੇ
ਮੁੱਲ ਇਹਦਾ ਭਾਵੇਂ 75 70 ਕਰਦੀ ਹੈ, ਜੈਸ ਨੂੰ ਵੱਛੀ ਦਾਂਗੇ 66,000 ਦੀ।
66,000 ਦੀ।
ਹਾਂਜੀ,
66 ਦੇ ਵਿੱਚ ਛੋਟ ਗਾੜੀ ਦਿੰਨੇ ਆ।
ਇੱਕ ਵਾਰੀ ਦੱਸ ਦੇਗਾ।
ਇੱਕੋ ਵਾਰੀ 60,000 ਦੀ ਦੇ ਦਾਂਗੇ ਭਾਜੀ।
ਦੋ ਛੋਟ ਕਰ ਦਾਂਗੇ 58 ਦੀ।
58 ਦੀ,
ਹਾਂਜੀ।
ਦੰਦਾਂ ਨਹੀਂ ਕੋਈ ਭਾਵੇਂ ਲੱਭ ਲਏ ਬੇਸ਼ੱਕ।
ਕਿਆ ਬਾਤ ਹੈ। ਨਹੀਂ ਰੇਟ ਸੋਹਣਾ ਵੀਰੇ।
ਹਾਂਜੀ
ਉਹ ਮੁੱਲ ਭਾਜੀ ਮੈਂ ਹੀ ਕਰਨੇ ਨੇ, ਮੈਂ ਹੀ ਨਿੱਕੇ ਨਿੱਕੇ।
ਠੀਕ ਹੈ ਵੀਰੇ। ਤਾਂ ਵੇਖੋ ਵੀਰਿਓ, ਵੈੜ ਵੱਡੀ ਆ, ਕੋਈ ਨਿੱਕੀ ਨਾ ਮੰਨ ਕੇ ਚੱਲਿਓ। ਥਣ ਸਪੈਸ਼ਲ ਸੋਹਣਾ ਥਣ ਲੱਗਿਆ, ਤਾਂ ਨਾੜਾਂ ਨੂੜਾਂ ਬਹਾਨੇ ਤੇ ਚੈੱਕ ਕਰ ਲਓ। ਤਾਂ ਵੱਡੀ ਵੈੜ ਆ।
ਹਾਂਜੀ
ਕਿੱਦਾਂ ਵੀਰੇ, ਦੋਵੇਂ ਕੱਦ ਕਾਠ ਵਾਲੀਆਂ ਵੱਡੀਆਂ ਵੈੜਾਂ ਆ ਗਈਆਂ ਇਹ, ਹਨਾ?
ਵੱਡੀਆਂ ਵੱਡੀਆਂ ਭਾਜੀ, ਵੱਡੀਆਂ।
ਤਾਂ ਵੀਰੇ
ਕੋਈ ਛੋਟ ਦਿੰਦਾ ਨਹੀਂ ਕੋਈ, ਬੇਸ਼ੱਕ ਵੀਡੀਓ ਵੇਖ ਲੈ ਭਾਵੇਂ। ਹਾਂਜੀ,
ਚਲੋ ਜੇ ਜੋੜਾ ਕੋਈ ਲੱਲੂ ਵੀਰੇ, ਮਾਨ ਤਾਨ
ਮਾਨਤਾਨ ਇੰਨਾ ਕੀ ਹੋਣਾ ਵੀ ਦੋ ਘੱਟ 60 ਦੀ ਇਹ, 61 ਦੀ ਉਹ।
ਮਾਨ ਤਾਨ ਜੋੜੇ 'ਚ ਕਰ ਦਿਓ।
1000 ਰੁਪਇਆ ਕਰ ਦਾਂਗੇ।
ਚਲ ਦੋ ਜਾਣ ਦੀ ਕੋਈ ਨਾ ਯਾਰ, ਨਹੀਂ ਹੁੰਦਾ, ਜਾਣ ਦਿਓ।
ਉਹ ਨਹੀਂ ਯਾਰ, ਧੱਕਾ ਹੁੰਦਾ ਗੁਰੂਆ।
ਤਾਂ ਵੇਖੋ ਵੀਰੇ, ਰੇਟ ਜਾਇਜ਼ ਆ, ਬਾਕੀ ਫੋਨ ਲਾ ਲਿਓ, ਹੋ ਜੂ ਮਾਨ ਤਾਨ, ਹਨਾ ਵੀਰੇ?
ਹਾਂਜੀ ਹਾਂਜੀ
ਕੋਈ ਨੀ, ਕੋਈ ਨੀ, ਮੈਂ ਹੋਵਾਂਗਾ, ਮੈਂ ਕਰ ਦਾਂਗਾ।
ਠੀਕ ਆ ਜੀ। ਤਾਂ ਹਾਂਜੀ ਵੀਰੇ, ਝੋਟੀ ਆ ਗਈ ਅੱਗੇ, ਆਏ ਦੱਸਿਓ।
ਭਾਈ, ਇਹ ਦੂਜਾ ਸੂਆ ਝੋਟੀ ਹੈ। ਪਹਿਲੇ ਸੂਏ ਨੇ 10 ਤੋਂ 11 ਕਿਲੋ ਦੁੱਧ ਦਿੱਤਾ, ਐਰਕਾ 12 ਕਿਲੋ ਦਊ। ਪਰ ਇਹ ਝੋਟੀ ਨਹੀਂ ਜਿਹਨੂੰ ਗਾਂ ਕਹਿੰਦੇ, ਗਾਂ ਹੀ ਆ।
ਅੱਛਾ ਜੀ,
ਹਾਂਜੀ, ਆਹ ਵੇਖ ਲਓ, ਭਾਵੇਂ ਮਈਆਂ ਲਿਆਉਂਦੇ ਆ ਨਾ ਲੋਕੀ, ਮਤਲਬ ਆਹ ਵੇਖ ਲਓ,
ਕਿਆ ਬਾਤ ਹੈ ਜੀ। ਕਿੰਨੇ ਦਿਨ ਬਾਕੀ ਸੂਣ ਚ ਇਹਦੇ?
ਆਹ ਸੂਣ ਵਾਲੀ ਹੈ ਝੋਟੀ, ਸੂਈ ਨਹੀਂ ਹੈ।
ਕਿੰਨੇ ਦਿਨ ਬਾਕੀ ਨੇ?
ਹਾਂਜੀ, ਦੇਣ ਵੱਧ ਤੋਂ ਵੱਧ ਝੋਟੀ 5 ਤੋਂ 4 ਲੈ ਜਾਈਏ।
ਕਿੰਨੇ ਦਿਨ ਬਾਕੀ?
ਆਹ ਵੇਖ ਲਓ, ਆਹ ਜੇ ਚੀਪਾ ਆਉਣ ਡਿਆ,
5 ਤੋਂ 4 ਦਿਨ ਵੀਰੇ। ਠੀਕ ਹੈ, ਸਲੱਗ ਬਹੁਤ ਆ ਵੀਰੇ, ਹਨਾ?
ਹਾਂਜੀ
ਸੂਣ ਵਾਲੀ ਹੈ ਝੋਟੀ, ਇਹਦੇ ਇਸੇ ਕਰਕੇ ਲਈ ਹੈ।
ਕਿਆ ਬਾਤ ਹੈ। ਖੋਲੋ ਵੀਰੇ ਤੋਰਾ, ਤੋਰਾ ਵਿਖਾ ਦਿਓ।
ਚੱਲ ਭਾਈ, ਇਹ ਜਿਹਨਾਂ ਕੋਲ ਲਈ ਹੈ ਉਹਨਾਂ ਨੇ ਕਿਹਾ ਵੀ ਇਹਨੇ ਕਿਲੋ ਦੁੱਧ ਤੇ ਛੱਡੀ, ਜਦੋਂ ਕਿਲੋ ਦੁੱਧ ਰਹਿ ਗਿਆ ਉਦੋਂ ਵੀ ਝੋਟੀ ਚੋਂਦੇ ਰਹੇ ਆਪਾਂ।
ਅੱਛਾ, ਉਧਰ ਵੀ ਚੋਂਦੇ ਰਹੇ ਆ।
ਹਾਂਜੀ,
ਤਾਂ ਵੇਖੋ ਵੀਰੇ, ਉਹ ਚੰਗੇ ਸੀਮਨ ਚ ਸਿੰਗ ਦੀ ਕੁਆਲਿਟੀ, ਤੇ ਵੀਰ ਜੀ ਨੇ ਦੱਸਤਾ ਕਿ ਇਹ ਯਾਨੀ ਕਿ ਲੰਮਾ ਟਾਈਮ ਦੁੱਧ ਦਿੰਦੀ ਆ। ਲੇਵਾ ਚੈੱਕ ਕਰ ਲਿਓ। ਤਾਂ ਦਿਨ ਹਜੇ ਇਹਦੇ ਪਏ ਨੇ, ਵੀਰ ਨੇ ਦੱਸਿਆ। ਸੋਹਣੀ ਆ ਗਈ ਝੋਟੀ ਵੀਰੇ, ਚੈੱਕ ਕਰਿਓ।
ਹਾਂਜੀ ਹਾਂਜੀ ਭਾਜੀ ਵੇਖੋ।
ਤੋਰੋ ਤੋਰੋ,
ਆਇਆ ਪੁੱਤ ਆਇਆ।
ਲੈ ਆਓ।
ਇੱਥੇ ਬਹਿ ਕੇ ਵਿਖਾ ਦਿਓ, ਥੱਲੇ ਬਹਿ ਕੇ ਵਿਖਾ ਦਿਓ।
ਆਹ ਵੇਖੋ ਭਾਜੀ, ਵੇਖੋ ਭਾਜੀ, ਇੱਧਰ ਵੇਖੋ। ਐਉਂ ਭਾਜੀ ਕਹੀ ਜਾਈਏ ਏਦਾਂ ਚੋਲਾਂਗੇ, ਏਦਾਂ ਚੋਲਾਂਗੇ, ਵੇਖ ਲਓ।
ਸਿਰਾ ਹੀ ਲੱਗਿਆ, ਲੋਹੀ ਚ ਆ ਗਈ ਨਾਲੇ, ਹਨਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਵੇਖੋ ਵੀਰੇ, ਚੈੱਕ ਕਰ ਲਓ ਕੁਆਲਿਟੀ। ਸੋਹਣੀ ਝੋਟੀ ਆ ਗਈ ਆ, ਲੇਵਾ ਲੂਵਾ ਚੰਗਾ ਸਾਫ਼ ਲੱਗਿਆ ਵੀਰੇ।
ਆਇਆ ਆਇਆ ਪੁੱਤ, ਤੇਰੀਆਂ ਹੀ ਸਾਡੀ ਕਿਤੇ।
ਵੀਰੇ ਮੁੱਲ?
ਮੁੱਲ ਭਾਜੀ ਇਹਦਾ ਵੀ ਗਾਈਆਂ ਵਰਗਾ ਹੀ ਕਰ ਦੇਣਾ ਬਾਬੇ, ਤੂੰ ਹੀ ਕਰ ਦੇ।
ਇਹੋ ਹੀ ਆ ਭਾਈ ਝੋਟੀਆਂ, ਤੁਹਾਨੂੰ ਪਤਾ ਬਾਹਰ 80, 85, 70 ਨਾ, ਗਲਤ ਰੇਟ ਨਹੀਂ ਕਰਨਾ। 64,000 ਦੀ ਦੇ ਦਾਂਗੇ ਭਾਜੀ,
ਤੇਰੀ ਐ
ਕਿਆ ਬਾਤ ਹੈ ਜੀ, ਸਿਰਾ ਹੀ ਲਾਤਾ ਜੀ, 64,000 ਦੀ, ਹਾਂ ਨਾ?
64,000 ਦੀ ਦੇ ਦਾਂਗੇ।
ਠੀਕ ਹੈ ਵੀਰੇ। ਤਾਂ ਵੇਖੋ ਵੀਰਿਓ, ਦਿਨ ਕਿੰਨੇ ਬਾਕੀ ਵੀਰੇ ਸੂਣ ਚ?
ਦੇਣ ਭਾਈ 2-3 ਦਿਨ ਲੈ ਜਾਏਗੀ ਹੁਣ, 2-3 ਦਿਨ ਲੈ ਜਾਏਗੀ ਹੁਣ।
ਇਹ 2-3 ਦਿਨ ਬਾਕੀ ਨੇ। ਠੀਕ ਹੈ ਜੀ। ਤਾਂ ਬਾਕੀ ਵੀਰੇ ਹਾਂ ਨਾ ਹੁਣ 64 ਦੀ ਹੋ ਗਈ?
ਉਹ ਭੁਲੇਖਾ ਲੱਗ ਗਿਆ ਬਈ 64,000 ਦੀ, ਦੋ ਘੱਟ 70 ਦੀ ਕਿਹਾ ਸੀ, ਦੋ ਘੱਟ 70 ਦੀ।
ਨਹੀਂ ਨਹੀਂ, ਕਿਹਾ ਤੁਸੀਂ 64,000 ਦੀ ਆ, ਇਹ ਭੁਲੇਖਾ ਲੱਗ ਗਿਆ ਤੁਹਾਨੂੰ।
64,000 ਭੁਲੇਖਾ ਲੱਗ ਗਿਆ ਭਾਈ ਮੈਨੂੰ, ਭੁਲੇਖਾ ਲੱਗ ਗਿਆ ਭਾਜੀ।
ਤਾਂ ਹੁਣ ਕਿੰਨੇ ਦੀ ਹੋ ਜੂ ਵੀਰੇ?
ਹੁਣ ਭਾਈ ਦੋ ਛੋੜ ਕਰ ਦਾਂਗੇ ਹੁਣ।
70 ਚੋਂ?
70 ਚ ਦੋ ਛੋੜ ਕਰਾਂਗੇ।
ਠੀਕ ਹੈ ਵੀਰੇ, ਫਾਈਨਲ
ਨਹੀਂ ਭਾਜੀ, ਗਲਤ ਰੇਟ ਨਹੀਂ ਕਰਨਾ, 67,000 ਦੀ ਝੋਟੀ ਦੇ ਦਾਂਗੇ, ਐਵੇਂ ਕਹੀਏ।
67,000 ਦੀ।
ਹਾਂਜੀ, 67 ਦੀ ਦੇ ਦਾਂਗੇ। ਤੇ ਚਲੋ ਨਿਆਣਾ ਨੂੰ ਭੁਲੇਖਾ ਲੱਗ ਗਿਆ, ਤੁਹਾਨੂੰ ਇਹ ਪਤਾ ਵੀ ਇੰਨੇ ਦੀ ਮਿਲਦੀ ਨਹੀਂ ਕਿ ਨਹੀਂ, ਸਿੱਧੀ ਜਿਹੜੀ ਗੱਲ ਆ।
ਠੀਕ ਹੈ ਜੀ। ਨਹੀਂ ਠੀਕ ਹੈ ਵੀਰੇ, ਚੱਲ 67,000 ਦੀ ਹਾਂ ਨਾ ਹੋਊਗੀ।
ਹਾਂਜੀ, 67,000 ਦੀ ਦੇ ਦਾਂਗੇ ਯਾਰ ਜੇ ਕਹਿ ਤਾ।
ਬਾਕੀ ਕੋਈ ਫੋਨ ਲਾਵੇ ਮੋੜਿਓ ਨਾ, ਮੋੜਿਓ ਨਾ।
ਹਾਂਜੀ, ਕੋਈ ਗੱਲ ਨਹੀਂ ਭਾਜੀ, ਇਹਦੇ ਨਾਲ ਗੱਲ ਕਰ ਲਿਓ ਭਾਵੇਂ ਤੁਸੀਂ, ਬਹੁਤੀ ਗੱਲ ਤੇ।
ਤਾਂ ਵੇਖੋ ਵੀਰੇ, 67,000 ਦੀ ਵੀਰ ਕਹਿੰਦਾ ਹੋ ਜੂ।
ਹਾਂਜੀ।
ਗਾਈਆਂ ਵਰਗਾ ਲੇਵਾ ਲੱਗਾ,
ਤਾਂ ਲੇਵਾ ਲੂਵਾ ਚੈੱਕ ਕਰ ਲਓ, ਸੀਲ
ਲੈ
ਜਰਸੀ ਗਾਂ ਬਹਿ ਕੇ ਵਿਖਾ ਦੇ ਥੱਲੇ।
ਸਲਾਗਾ
ਠੰਡੀ ਬੜੀ ਭਾਈ, ਠੰਡੀ ਬਹੁਤੀ ਜੇ। ਆਹ ਵੇਖੋ, ਆਹ ਵੇਖੋ ਭਾਈ, ਬਹੁਤ ਹੀ ਠੰਡੀ ਠੰਡੀ ਭਾਜੀ, ਵੇਖੋ ਬਹੁਤ ਠੰਡੀ ਭਾਜੀ,
ਨੀਲੀ ਚ ਆਉਂਦੀ ਭਾਜੀ, ਆ ਵੇਖ ਲਓ, ਲੋਹੀ ਨੀਲੀ।
ਲੋਹੀ ਚ ਆ ਗਈ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਤਾਂ ਹੁਣ ਹੋ ਗਈ 2 ਘੱਟ 70 ਦੀ, 67 ਦੀ ਹੋ ਗਈ ਹਨਾ।
ਦੋ ਘੱਟ 67 ਦੀ ਹੋ ਗਈ, 67 ਦੀ ਦੇ ਦਾਂਗੇ।
ਚਲੋ ਬਾਕੀ ਵੀਰਿਓ ਫੋਨ ਜ਼ਰੂਰ ਵੀਰਾਂ ਨੂੰ ਲਾ ਲਿਓ, ਬਾਕੀ ਰੇਟ ਚੈੱਕ ਕਰ ਲਓ।
ਹਾਂਜੀ ਹਾਂਜੀ ਹਾਂਜੀ
ਤਾਂ ਇੱਕ ਵਾਰੀ ਵੀਰੇ ਤੁਹਾਨੂੰ ਫੇਸ ਕੁਆਲਿਟੀ ਇਹਦੀ ਚੈੱਕ ਕਰਾ ਦਿੰਨੇ ਆ। ਫੋਨ ਜ਼ਰੂਰ ਵੀਰ ਨੂੰ ਲਾਇਓ। ਹੈ ਵੀਰੇ ਪਤਲੇ ਚਮਚਾ, ਲੇਵਾ ਸੋਹਣਾ ਲੱਗਿਆ, ਦਿਨ ਲੈ ਜੂ 4-5 ਦਿਨ ਹਨਾ ਵੀਰੇ।
ਹਾਂਜੀ, 5-4 ਦਿਨ ਦਾ ਜੀ।
ਤੇ 67,000 ਦੀ ਵੀਰ ਨੇ ਕਿਹਾ, ਫੋਨ ਲਾ ਲਿਓ। ਮਾਂ ਤਨ ਵੀਰੇ ਸਾਰੇ ਪਸ਼ੂਆਂ 'ਚ ਵੀਰ ਕਹਿੰਦਾ ਹੋ ਜਾਣਗੇ।
ਹਾਂਜੀ ਹਾਂਜੀ, ਇਹ ਭਾਜੀ ਵੈੜ ਮਤਲਬ 1-2 ਦਿਨ ਲੈਂਦੀ ਸੂਣ ਦੇ ਵਿੱਚ, ਮਤਲਬ ਕੱਲ ਨੂੰ ਸੂਪੇ ਚਾਹੇ ਅੱਜ ਰਾਤ ਨੂੰ ਸੂਪੇ।
ਹਾਂ ਵੀਰੇ, ਅਗਲੇ ਬੰਨੇ ਵੈੜ ਆ ਗਈ, ਇਹਦੇ ਦੱਸਿਓ।
ਬਹੁਤ ਠੰਡੀ ਧੀਰੀ, ਜਿੰਨਾ ਕੋ ਲਈ ਨਾ ਭਾਜੀ, ਉਹ ਕਹਿੰਦੇ ਆਪਾਂ ਇਹਦੇ ਥੱਲੋਂ ਨਾ 18-19 ਕਿਲੋ ਦੁੱਧ ਚੋਇਆ ਆ, ਵੇਲੋ ਭਾਵੇਂ।
ਬਹੁਤ ਸਲਾਗ ਆ ਗਈ ਵੀਰੇ ਵੈੜ, ਬਹੁਤ ਘੱਟ ਇਹੋ ਜਿਹਾ ਪਸ਼ੂ ਵੇਖਣ ਨੂੰ ਮਿਲਦਾ, ਠੰਡਾ ਸੀਲ ਤੇ ਸ਼ਾਹੀ ਹਲ ਪਿਓਰ ਆ ਗਈ ਹੈ ਨਾ ਵੀਰੇ।
ਹਾਂਜੀ ਹਾਂਜੀ, ਸ਼ਾਹੀ ਵਾਲਾ
ਤਾਂ ਇਹ ਲੈ ਜੂ 1-2 ਦਿਨ।
1-2 ਦਿਨ ਲੈ ਹੀ ਜਾਣਾ ਵੱਛੀ ਕਰਮਾਂ ਨੇ।
ਖੋਲੋ ਵੀਰੇ,
ਹਾਂਜੀ,
ਵੇਖੋ ਵੀਰਿਓ, ਇੱਕ ਵਾਰੀ ਲੇਵਾ ਲੂਵਾ ਚੈੱਕ ਕਰ ਲਿਓ, ਤੋਰਾ ਚੈੱਕ ਕਰ ਲਓ। ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਇਹ ਕੱਦ ਕਾਠ ਵਾਲੀ ਜੋ ਵੱਡੇ ਪੱਲੇ 'ਚ ਆ।
ਲੱਭਦੀ ਨਹੀਂ ਸ਼ਾਹੀ, ਸ਼ਾਹੀ ਵਾਲਾ ਵੱਛੀ ਹੈ, ਲੱਭਦੀ ਨਹੀਂ, ਵੇਖ ਲਓ ਭਾਵੇਂ
ਤੋਰੋ ਵੀਰੇ,
ਬਹੁਤ ਚੰਗੀ ਭਾਜੀ, ਬਹੁਤ ਚੰਗੀ ਭਾਜੀ।
ਬਾਹਰ ਤੇ ਆ ਤੇ ਟੁੱਟੀ ਨਾ ਨਹੀਂ ਲਾਈ ਨਾ ਟੋਪੀਆਂ ਲਾਈ।
ਡਰਦੀ ਗੱਲ।
ਐ ਥੱਬੇ ਥੁੱਬੇ ਚੰਗੇ ਵੀਰੇ ਲੇਵੇ ਵਾਲੇ ਲਾਏ ਆ ਇਹਨੇ, ਕੋਈ ਸ਼ੱਕ ਨਹੀਂ। ਐ ਚੰਗਾ ਤਲੱਲੇਦਾਰ ਲੇਵਾ ਲੱਗਿਆ। ਤਾਂ ਵੀਰੇ ਹੈ ਕੱਦ ਕਾਠ ਵਾਲੀ, ਤਾਂ ਲੰਮੀ ਬੇਲ। ਥਣ ਦੀ ਗੱਲ ਕਰੀਏ ਤਾਂ ਵੀਰੇ ਬਹੁਤ ਸੋਹਣਾ ਚਵਾਈ ਵਾਲਾ ਥਣ ਲੱਗਿਆ, ਗੁਲਾਬੀ ਗੁਲਾਬੀ। ਕਮਾਲੋ ਜੀ।
ਬੜੇ ਆ ਤੇਰੇ ਕੋਲ ਗਾਂ ਡਰਨ ਦੇ ਭੁੱਲ ਗਿਆ।
ਵੇਖੋ ਵੀਰੇ, ਧੁੰਨ ਵਾਲੀ ਵੈੜ ਆ ਗਈ ਆ, ਤਾਂ ਲੇਵਾ ਚੰਗਾ ਤਲੱਲੇਦਾਰ ਲੱਗਿਆ।
ਆ ਵੀ ਬੰਦਾ
ਦਿਨ ਵੀਰ ਕਹਿੰਦਾ 1-2 ਦਿਨ ਬਾਕੀ ਪਏ ਨੇ ਇਹਦੇ ਸੂਣ ਚ। ਵੀਰ ਜੀ ਕੀ ਰਿਕਾਰਡ ਦੱਸ ਦੇ ਇਹਦਾ ਦੁੱਧ ਦਾ?
ਭਾਜੀ ਜਿੰਨਾ ਕੋ ਲਈ ਉਹ ਕਹਿੰਦੇ 20 ਕਿਲੋ ਚੋਇਆ ਵੱਛੀ ਦੇ ਥੱਲੋਂ, ਪਰ ਲੱਭਦੀ ਆ, ਆਪਾਂ ਐਵੇਂ ਕਹੀ ਜਾਈਏ ਕਿ ਨਹੀਂ। ਇੱਕ ਤੇ ਮਤਲਬ ਹੁੰਦਾ ਨਾ ਜਿੱਦਾਂ ਮੂੰਹ ਨਾਲ ਦੁੱਧ ਬਣਾ ਲੈਣਾ, ਉਹ ਤੇ ਸਾਹਮਣੇ ਲੱਭਦਾ ਵੀ ਇਹਨੇ ਦਿੱਤਾ ਕਿ ਨਹੀਂ ਦਿੱਤਾ, ਹਨਾ।
ਬਿਲਕੁਲ ਵੀਰੇ, ਬਿਲਕੁਲ। ਆ ਲੇਵਾ ਸੋਹਣਾ ਲੱਗਿਆ,
ਹਾਂਜੀ, ਬਹੁਤ ਠੰਡੀ ਧੀਰੀ ਕਰਮ ਵਾਲੀ ਵੇਲੋ,
ਥਣ ਵੀ ਵੀਰੇ ਵੇਤ ਤੇ ਲੱਗਿਆ ਹਨਾ।
ਕਿੱਥੇ ਆ ਟੋਪੀਆਂ ਲਾਈ
ਥਾਨ ਬੜਾ ਚੰਗਾ ਲੱਗਾ ਵੱਛੀ ਨੂੰ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਵੈੜ ਹੋ ਜੂ?
ਕਰਦੀ ਆ।
ਆ ਵੇਲੋ, ਸ਼ਾਹੀ ਵਾਲ ਹੁੰਦੀ ਹੈ ਤਾਂ ਠੰਡੀ ਹੈ।
ਨਹੀਂ ਸਲਾਗਾ ਵੀਰੇ, ਉਹ ਤਾਂ ਦਿਸਣੀ ਦਈ ਸਲਾਗਾ।
ਆ ਵੇਲਾ ਭਾਵੇਂ ਮੇਰਾ ਵੀਰ, ਨਾਰਾਂ ਵੇ ਲੱਗੀਆਂ ਵੱਛੀ ਨੂੰ ਕਿਤੇ, ਬਹੁਤ ਠੰਡੀ ਧੀਰੀ ਕਰਮ ਵਾਲੀ।
ਨਾੜਾਂ ਨੂੜਾਂ ਵੀ ਚੰਗੀਆਂ ਵਾ ਨੇ ਵੀਰੇ, ਕੈਮ ਲੱਗੀਆਂ ਹਨਾ, ਸੋਹਣਾ ਲੇਵਾ ਲੱਗਿਆ। ਤਾਂ ਵੀਰੇ ਮੁੱਲ
ਹਾਂਜੀ ਭਾਈ, ਮੁੱਲ ਤੇ ਵੱਛੀ ਦਾ ਜੀ ਕਰਦਾ 80,000 ਦੀ ਵੇਚ ਦਈਏ, ਪਰ ਆਪਾਂ 80 ਨਹੀਂ ਮੰਗਣਾ ਵੈੜ ਦਾ, ਮੁੱਲ 75 ਕਰਨਾ, 70 ਦੀ ਵੈੜ ਦੇਣੀ ਬਾਵੇ ਦੱਸ ਦੇ ਤੂੰ।
ਇਹਦਾ? ਬਿਲਕੁਲ ਹਾਂਜੀ,
70 ਤੋਂ ਵੀ 2000 ਛੋਟ ਕਰਾਂਗੇ, 67,000 ਦੀ।
60,000 ਦੀ ਦੇ ਦਾਂਗੇ।
67,000 ਦੀ
ਭਾਈ 65 ਦੀ ਵੱਛੀ ਦੇ ਦਾਂਗੇ, ਦੋ ਛੋਟ ਕਰ ਦਾਂਗੇ, 63 ਦੀ ਦੇਣੀ।
63 ਦੀ। ਹਾਂ ਨਾ ਵੀਰੇ, ਹੋ ਗਈ 62,000 ਦੀ।
63,000 ਦੀ ਦੇਣੀ ਹੈ। ਭਾਜੀ ਯਾਰ ਕਿੱਥੋਂ ਦੇਣੀ, ਚੋੜੀ ਥੋੜਾ ਵਾਲੀਆਂ ਗੁਰੂਆ, ਕਿੱਥੋਂ ਦੇ ਆਂਦੇ, 20 ਕਿਲੋ ਵਾਲੀ ਵੈੜ ਹੈ।
ਨਹੀਂ ਭਾਈ, ਤੁਹਾਨੂੰ ਵੀ ਪਤਾ ਬਾਹਰ ਕਿੰਨੇ ਕਿੰਨੇ ਮੰਗੀ ਜਾਂਦੇ ਨੇ।
ਕਿੰਨੇ ਦੀ ਹੋ ਗਈ ਵੀਰੇ ਫਿਰ? ਹਾਂ ਨਾ ਹੁਣ
ਜੇ ਕਹਿ ਤਾ ਤੂੰ ਤੇ 62 ਦੀ ਦੇ ਦਾਂਗੇ। ਨਹੀਂ ਭਾਵੇਂ
ਬਿੱਲ ਕਰ ਲਾਂਗੇ, ਕਰ ਲਾਂਗੇ।
ਫਾਈਨਲ ਦੱਸੋ।
ਨਹੀਂ, 62 ਦੀ ਦੇ ਦਾਂਗੇ ਯਾਰ ਜੇ ਤੂੰ ਕਹਿ।
ਤਾਂ ਵੇਖੋ ਵੀਰੇ, ਉਹ 62,000 ਦੀ ਵੀਰ ਕਹਿੰਦਾ ਵੈੜ ਹੋ ਜੂ, ਵੱਡੇ ਪੱਲੇ 'ਚ ਆ, ਕੱਦ ਕਾਠ ਵਾਲੀ, ਲੇਵਾ ਲੂਵਾ ਚੰਗੇ ਥੱਬੇ ਥੁੱਬੇ ਲਾਏ ਨੇ, ਇੱਕ ਦੋ ਦਿਨ ਬਾਕੀ ਨੇ।
ਹਾਂਜੀ ਹਾਂਜੀ।
ਬੇਸ਼ੱਕ ਕਿਸੇ ਵੀਰ ਭਰਾ ਦਾ ਕੋਈ ਮਤਲਬ ਰਿਸ਼ਤੇਦਾਰ ਵਪਾਰੀ ਹੈਗਾ ਨਾ, ਉਹਨੂੰ ਵਿਖਾ ਕੇ ਵੀਡੀਓ ਤੇ ਫੇਰ ਮੈਨੂੰ ਸਾਈ ਪਾਏ ਵੀ ਕਿੰਨੇ ਦੀ ਵੈੜ ਹੈ, ਫੇਰ ਮੇਰੇ ਨਾਲ ਸੌਦਾ ਕਰ ਲੈ ਚੌਵਾਂ ਵੈੜਾਂ ਦਾ, ਚੌਵਾਂ ਡੰਗਰਾਂ ਦਾ।
ਅੱਛਾ ਜੀ, ਠੀਕ ਹੈ ਵੀਰੇ।
ਇਹ ਆਪਾਂ ਖੁੱਲੀ ਆਫਰ ਦਿੰਨੇ ਆ। ਵੀਡੀਓ ਸ਼ਾਮਾਂ ਤੱਕ ਕਿਸੇ ਰਿਸ਼ਤੇਦਾਰ ਨੂੰ ਪਾਲੇ, ਜੇ ਕੋਈ ਵਪਾਰੀ ਵੀਰ ਲਾਗੇ ਬੰਨੇ ਪਿੰਡ 'ਚ ਹੈਗਾ ਆਪਣੇ, ਉਹਨੂੰ ਵੀ ਪਾ ਕੇ ਵਿਖਾ ਲੇ ਵੀ ਕਿੰਨੇ ਪੈਸਿਆਂ ਦੀ ਵੈੜ।
ਤਾਂ ਵੀਰ ਜੀ ਕਿੱਦਾਂ ਇਹ ਵੱਡੀ ਵੈੜ ਆ ਹਨਾ, ਸੂਣ ਵਾਲੀ ਆ, ਉਹ ਦੋ ਸੂਈਆਂ ਤਾਜ਼ੀਆਂ, ਤਾਂ ਕੋਈ ਵੀ ਵਪਾਰੀ ਵੀਰ ਲੱਲੂ ਮਾਨਤਾਨ ਖੁੱਲਾ ਹੋ ਜੂ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਯਾਰ, ਕੋਈ ਗੱਲ।
ਠੀਕ ਆ ਜੀ।
ਹਾਂਜੀ
ਤਾਂ ਬਾਕੀ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਰੇਟ ਵੀਰ ਦੇ ਚੈੱਕ ਕਰ ਲਓ, ਵੱਡੇ ਪੱਲੇ 'ਚ ਆ, ਤਾਂ ਮੈਂਹ ਵੀ ਬਹੁਤ ਚੰਗੀ ਆ ਵੀਰੇ, ਗੱਭਣ,
ਹਾਂ,
ਹਾਂਜੀ।
ਚੰਗੀਆਂ ਸੋਹਣੀਆਂ ਵੈੜਾਂ ਨੇ। ਤਾਂ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਆ ਵੀਰੇ, ਆਪ ਦੀ ਚੁਆਈ ਕਰੋ, ਪਾਸ ਕਰੋ।
ਟੋਪ ਕਲਾਸ ਤੋਂ।
ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਬਣਦਾ ਕਿ ਤੁਸੀਂ ਆਪ ਦੀ ਚੁਆਈ ਕਰਨੀ ਆ, ਵੇਚ ਚੱਕ ਕੇ ਲੈਣਾ ਹਨਾ ਵੀਰੇ।
ਬਾਕੀ ਭਾਜੀ ਹਾਂਜੀ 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 ਹਾਂਜੀ, ਉਹ ਤੇ ਆ ਸੂਈਆਂ ਚੋ ਕੇ ਲੈ ਉਹ ਗੱਪਣਾ ਦੋਵੇਂ ਪਾਸ ਕਰ ਲਓ।
ਉਹ ਵੀਰੇ ਤੁਹਾਡਾ ਆਪ ਦਾ ਫਰਜ਼ ਜੋ ਪਸ਼ੂ ਤੁਸੀਂ ਖਰੀਦਣਾ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਵੈੜਾਂ ਸੋਹਣੀਆਂ ਸਲਾਖ ਨੇ।
ਬਾਕੀ ਭਾਜੀ ਆਪਾਂ ਨੂੰ ਨਾ ਜਦੋਂ ਮਰਜ਼ੀ ਫੋਨ ਲਾ ਲੇ ਕੋਈ ਵੀਰ, ਜਦੋਂ ਮਰਜ਼ੀ, ਚਾਰ ਪੰਜ ਡੰਗਰ ਬੱਝੇ ਹੁੰਦੇ ਕੋਲ, ਮੱਝਾਂ ਵੀ ਗਾਵਾਂਗੇ।
ਠੀਕ ਆ ਜੀ,
ਹਾਂਜੀ, ਜਦੋਂ ਮਰਜ਼ੀ ਫੋਨ ਲਾ ਸਕਦਾ ਵੀਰ।
ਹਾਂਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ, ਜਿੱਦਾਂ ਦੀ ਵੈੜ ਲੈਣੀ ਹੋਏ, ਤੋਕੜ ਤੋਕੜ ਗੱਭਣ ਮੱਝ, ਜੋ ਵੀ ਲੈਣਾ ਹੋਏਗਾ ਫੋਨ ਕਰ ਲੈ।
ਹਾਂਜੀ, ਠੀਕ ਆ ਵੀਰੇ, ਠੀਕ ਆ ਵੀਰੇ।
ਹਾਂਜੀ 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 ਹਾਂਜੀ।
ਤਾਂ ਐਡਰੈਸ ਦੱਸ ਦਿਓ।
ਐਡਰੈਸ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195 51।
ਤੇਰਾ ਬਾਬਾ 2851।
ਹਾਂਜੀ,
28
51।
51।
51। ਠੀਕ ਆ ਵੀਰੇ।
ਤੇ ਆਪਣਾ ਭਾਈ ਚੈਨਲ ਹੈ ਜੋਬਨ ਡੇਅਰੀ ਫਾਰਮ।
ਹਾਂਜੀ ਹਾਂਜੀ।
ਜੋਬਨ ਡੇਅਰੀ ਫਾਰਮ ਆ ਜੀ।
ਹਾਂਜੀ, ਉੱਤੇ ਭਾਈ ਵੀਡੀਓ ਵੂਡੀਓ ਪਾਉਂਦੇ ਆ ਅਸੀਂ,
ਤੇ
ਠੀਕ ਆ ਜੀ, ਠੀਕ ਆ ਜੀ।
ਉੱਤੇ ਪੈਂਦੀ ਰਹਿੰਦੀ ਭਾਈ ਆਪਣੀ।
ਇਹ ਜੋਬਨ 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 ਕੀ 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 ਆਈਡੀ ਦੱਸੋ?
ਜੋਬਨ ਡੇਅਰੀ ਫਾਰਮ ਆ ਭਾਜੀ।
ਜੋਬਨ ਡੇਅਰੀ ਫਾਰਮ ਆ।
ਹਾਂਜੀ।
ਹਾਂਜੀ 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 ਭਾਜੀ, ਉੱਤੇ ਵੀਡੀਓ ਪਾਈ ਦੀ ਆਪਣੀ, ਆਪਣਾ ਚੈਨਲ ਹੀ ਹੈ ਭਾਜੀ।
ਠੀਕ ਆ ਵੀਰੇ। ਅੱਛਾ ਅੱਛਾ, ਤੁਹਾਡਾ ਆਪ ਦਾ ਚੈਨਲ ਆ।
ਆਪਣਾ ਬਣਾਇਆ ਭਾਈ।
ਹਾਂਜੀ,
ਠੀਕ ਆ ਵੀਰੇ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।